ਚੌਧਰੀ ਬਚਨ ਸਿੰਘ, ਸਿੰਘ, ਬਲਵਿੰਦਰ ਸਿੰਘ ਸਿੰਘ, ਬਲਵਿੰਦਰ ਸਿੰਘ, ਬਚਨ ਸਿੰਘ, ਸੋਹਣ ਸਿੰਘ, ਮਹਿੰਦਰ ਸਿੰਘ ਹੈ ਜੀ, ਗੁਰਦਾਸ ਸਿੰਘ ਹੈ ਜੀ, ਸੁਖਚੈਨ ਸਿੰਘ ਰਾਜ, ਕੁਲਵਿੰਦਰ ਕੌਰ, ਸ਼ਿੰਦੋ ਬਾਈ ਪਬਲੀ, ਗੁਰਮੀਤ ਕੌਰ, ਪ੍ਰੀਤਮ ਸਿੰਘ ਪੁੱਤਰ ਅਨਵਰ ਸਿੰਘ ਹੈ ਜੀ। ਰਮੇਸ਼ ਕਿਸ਼ਨ, ਖਾਨ ਸਿੰਘ, ਬਾਕਰ ਸਿੰਘ ਜੀ।
ਐਮਐਲਏ ਸਾਹਿਬ, ਅੱਜ ਕਿਹੜੇ ਪਿੰਡ ਪਹੁੰਚੇ ਹੋਏ ਹੋ ਤੇ ਜਿਹੜੇ ਇਹ ਵੰਡੇ ਜਾ ਰਹੇ ਨੇ ਸਰਟੀਫਿਕੇਟ, ਕਿਸ ਚੀਜ਼ ਦੇ ਵੰਡੇ ਜਾ ਰਹੇ ਨੇ?
ਅੱਜ ਅਸੀਂ ਪ੍ਰਭਾਤ ਸਿੰਘ ਵਾਲਾ ਹਠਾੜ ਖੜੇ ਹਾਂ ਔਰ ਚੱਕ ਸਰਕਾਰ ਸਾਡਾ ਪਿੰਡ ਵੱਜਦਾ, ਜਿੱਥੇ 1 ਕਰੋੜ 70 ਲੱਖ, 1 ਕਰੋੜ 38 ਲੱਖ 57,986 ਰੁਪਏ ਅੱਜ ਮੁਆਵਜ਼ਾ ਬਣਿਆ, ਜਿਹੜਾ ਮਕਾਨਾਂ ਦਾ ਤੇ ਖਰਾਬੇ ਦਾ। ਕੋਈ ਨਹੀਂ, ਕੋਈ ਨਹੀਂ ਬਾਪੂ ਭਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਮੁਆਵਜ਼ਾ ਜਿਹੜਾ ਉਹ ਬਣਿਆ, ਉਹ ਅੱਜ ਅਸੀਂ ਇਹਨਾਂ ਨੂੰ ਡਿਸਟ੍ਰੀਬਿਊਟ ਕਰਨ ਆਏ ਹਾਂ। ਕੁਛ ਤਾਂ ਮਕਾਨਾਂ ਦਾ, ਜਿਹਦੇ ਵਿੱਚੋਂ 18 ਲੱਖ 52 ਹਜ਼ਾਰ ਰੁਪਏ ਮਕਾਨਾਂ ਦਾ ਔਰ 1 ਕਰੋੜ 20 ਲੱਖ ਰੁਪਈਆ ਜਿਹੜਾ ਤਕਰੀਬਨ ਉਹ ਹੈ ਖਰਾਬੇ ਦਾ। ਸੋ ਇਹ ਫਸਲ ਤਾਂ ਨਹੀਂ ਪੂਰੀ ਹੋ ਸਕਦੀ, ਪਰ ਚਲੋ ਸਰਕਾਰ ਨੇ ਆਪਦੇ ਵੱਲੋਂ ਜੋ ਕਹਿੰਦੇ ਨਾ ਵੀ ਆਪਾਂ ਸੱਟ ਵੱਜੇ ਤਾਂ ਮਲਮ ਲਾਉਣ ਵਾਲਾ ਕੰਮ ਕੀਤਾ ਹੈ। ਇੱਕ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਨ ਵਾਸਤੇ ਕਿਸੇ ਨੂੰ 20,000, ਕਿਸੇ ਨੂੰ 10,000, ਕਿਸੇ ਨੂੰ 40,000, ਕਿਸੇ ਨੂੰ 1 ਲੱਖ 20 ਹਜ਼ਾਰ ਉਹਨਾਂ ਦੇ ਘਰ ਦਾ, ਤਾਂ ਕਿ ਉਹਨਾਂ ਦੇ ਘਰ ਦਾ ਰੁਜ਼ਗਾਰ ਚੱਲ ਸਕੇ, ਅਗਲੀ ਫਸਲ ਉਹ ਵਿਚਾਰੇ ਬੀਜ ਸਕਣ। ਬੀਜ ਸਰਕਾਰ ਨੇ ਦੇ ਦਿੱਤੇ, ਉਹਦੇ 'ਚ ਕਣਕ ਦਾ ਬੀਜ ਮੁਹੱਈਆ ਕਰਾ ਦਿੱਤਾ ਸਾਰੇ ਪਿੰਡ ਵਾਸੀਆਂ ਨੂੰ ਔਰ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ। ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਇਹ ਮੰਗ ਨੂੰ ਪੂਰਾ ਕੀਤਾ।
ਜੀ, ਟੋਟਲ ਇਸ ਪਿੰਡ ਦਾ ਕਿੰਨਾ?
ਇਸ ਪਿੰਡ ਦਾ 1 ਕਰੋੜ 78 ਲੱਖ, 38 ਲੱਖ, ਇੱਕੋ ਪਿੰਡ ਦਾ ਪ੍ਰਭਾਤ ਸਿੰਘ।
ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਸੁਖਦੇਵ ਸਿੰਘ ਹੈ, ਪਿੰਡ ਪ੍ਰਭਾਤ ਸਿੰਘ ਵਾਲਾ ਹਠਾੜ।
ਅੱਜ ਜਿਹੜੇ ਮੁਆਵਜ਼ੇ ਵੰਡੇ ਗਏ ਨੇ, ਤੁਹਾਡਾ ਵੀ ਨੁਕਸਾਨ ਹੋਇਆ ਸੀ?
ਹਾਂਜੀ, ਨੁਕਸਾਨ ਹੋਇਆ ਸੀ।
ਮਿਲਿਆ ਮੁਆਵਜ਼ਾ?
ਮੁਆਵਜ਼ਾ ਮਿਲਿਆ ਸੀ ਜੀ।
ਕਿੰਨਾ ਮਿਲਿਆ ਜੀ?
ਇਹ ਕਮਰੇ ਦਾ ਸਦਾ ਆਇਆ ਸੀ 40-40 ਹਜ਼ਾਰ ਰੁਪਈਆ ਜੀ।
ਜਿਹੜੇ ਟੁੱਟ ਭੱਜ ਹੋਈ ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਟੁੱਟ ਭੱਜ ਹੋਈ ਸੀ। ਅਸੀਂ ਇਹਨਾਂ ਸਰਕਾਰ ਦਾ ਧੰਨਵਾਦ ਕਰਨਾ ਕਿ ਵੀ ਸਾਨੂੰ ਵੀ ਮੁਆਵਜ਼ਾ ਮਿਲਿਆ ਸੀ।
ਅੱਛਾ।
ਹਾਂਜੀ, ਵੀ ਪਹਿਲਾਂ ਸਾਨੂੰ ਵੀ ਇੰਨਾ ਜਲਦੀ ਮੁਆਵਜ਼ਾ ਨਹੀਂ ਮਿਲਿਆ ਸੀ ਤੇ ਜਿਨ੍ਹਾਂ ਇਸ ਸਰਕਾਰ ਦਾ ਧੰਨਵਾਦ ਕਰਨਾ ਕਿ ਵੀ ਹੱਦ ਵੀ 2 ਮਹੀਨਿਆਂ ਦੇ ਵਿੱਚ ਵਿੱਚ ਮੁਆਵਜ਼ਾ ਖਾਤੇ 'ਚ ਪਾ ਦਿੱਤਾ ਸੀ।
ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਪਿੰਡ ਪਹੁੰਚੇ ਨੇ, ਫਸਲ ਜਿਹੜੀ ਖਰਾਬ ਹੋਈ ਸੀ ਹੜ੍ਹਾਂ ਕਰਕੇ, ਅੱਜ ਮੁਆਵਜ਼ਾ ਵੰਡਿਆ ਗਿਆ, ਕੀ ਕਹਿਣਾ ਚਾਹੁੰਦੇ?
ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆ ਤੇ ਸਾਡੇ ਆ ਚੈੱਕ ਵੰਡੇ ਨੇ ਆ ਤੇ ਡੋਬੇ ਤੇ। ਤੇ ਬਾਕੀ ਹੜ੍ਹ ਪੀੜਤ ਪਰਿਵਾਰਾਂ ਦੀ ਇਹਨਾਂ ਅੱਗੇ ਹੀ ਵਾਰਦਾਤ ਲੈਂਦੇ ਰਹੇ ਨੇ, ਬਹੁਤ ਇਹਨਾਂ ਮਿਹਨਤ ਕੀਤੀ।
ਜਦੋਂ ਹੜ੍ਹਾਂ ਦੌਰਾਨ ਉਦੋਂ ਐਮਐਲਏ ਤੁਹਾਡੇ ਪਿੰਡ ਪਹੁੰਚਦੇ ਸੀ?
ਹਾਂ, ਬਿਲਕੁਲ, ਬਹੁਤ ਪਹੁੰਚਦੇ ਰਹੇ ਨੇ ਵੀ ਸਾਡੇ ਇੱਥੇ ਵਿੱਚ ਸਾਡੇ 'ਚ ਹੀ ਰਹੇ ਨੇ ਸਾਡੇ।
ਜੀ।
ਹਾਂ।
ਤੇ ਫਸਲਾਂ ਦਾ ਮੁਆਵਜ਼ਾ ਮਿਲ ਗਿਆ ਤੇ ਦੂਸਰੇ ਜਿਹੜੇ ਕਮਰੇ ਕੋਠੇ ਡਿੱਗੇ ਸੀ ਉਹਨਾਂ ਦਾ ਵੀ ਮਿਲਿਆ?
ਹਾਂਜੀ ਹਾਂਜੀ, ਸਾਰਿਆਂ ਦਾ ਮਿਲ ਗਿਆ, ਕਮਰਿਆਂ ਵੀ ਮਿਲ ਗਿਆ, ਫਸਲਾਂ ਡੁੱਬੀਆਂ ਦਾ ਵੀ ਮੁਆਵਜ਼ਾ ਮਿਲ ਚੁੱਕਿਆ ਸਾਨੂੰ, ਸਾਰਿਆਂ ਨੂੰ ਚੈੱਕ ਮਿਲ ਗਿਆ, ਕਿਸੇ ਦਾ ਨਹੀਂ ਕੋਈ ਜਾ।